ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮਾਇਨਿੰਗ ਖਿਲਾਫ਼ ਅਵਾਜ਼ ਉਠਾਈ ਤਾਂ ਸਰਪੰਚ 'ਤੇ ਹੀ ਕਰ ਦਿੱਤਾ ਮੋਬਾਈਲ ਚੋਰੀ ਦਾ ਪ*ਰ*ਚਾ।
ਆਹ ਆਹ ਸਾਰੇ ਸਰਪੰਚ ਸਾਹਿਬਾਨ ਸਾਡੀ ਬਲਾਕ ਦੇ ਸੱਤੀ ਸੈਂਤੀ ਸਰਪੰਚਾਂ ਨੇ ਮੇਰੇ ਹੱਕ 'ਚ ਇਹ ਕਿਹਾ ਵੀ ਯਾਰ ਸਰਪੰਚ ਵੀ ਹੁਣ ਇਹ ਕੰਮ ਕਰਿਆ ਕਰਨਗੇ।
ਰਾਏਕੋਟ ਨੇੜੇ ਪਿੰਡ ਦੁੱਦਾਹੂਰ ਦੀ ਮਹਿਲਾ ਸਰਪੰਚ ਰਮਨਦੀਪ ਕੌਰ ਦੇ ਪਤੀ ਸੁਖਵਿੰਦਰ ਸਿੰਘ ਤੇ ਮਾਇਨਿੰਗ ਖਿਲਾਫ਼ ਆਵਾਜ਼ ਬੁਲੰਦ ਕਰਨੀ ਮਹਿੰਗੀ ਪਈ। ਸੁਖਵਿੰਦਰ ਸਿੰਘ ਦਾ ਦੋਸ਼ ਹੈ ਕਿ ਉਸ ਦੇ ਪਿੰਡ ਵਿੱਚ ਹੋ ਰਹੀ ਨਾਜਾਇਜ਼ ਮਾਈਨਿੰਗ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਨੇ ਉਸ ਨੂੰ ਮੋਬਾਈਲ ਚੋਰੀ ਦੇ ਝੂਠੇ ਕੇਸ ਵਿੱਚ ਉਲਝਾ ਦਿੱਤਾ। ਇਸ ਮੌਕੇ ਰੋਹ ਵਿੱਚ ਆਏ ਲੋਕਾਂ ਨੇ ਮੌਕੇ ਤੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਖਿਲਾਫ਼ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਮੁਰਦਾਬਾਦ ਦੇ ਨਾਅਰੇ ਵੀ ਲਾਏ ਗਏ। ਪ੍ਰਦਰਸ਼ਨਕਾਰੀਆਂ ਨੇ ਇਸ ਮੌਕੇ ਕੀ ਕਿਹਾ, ਆਓ ਸੁਣਦੇ ਹਾਂ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਝੂਠਾ ਪਰਚਾ ਰੱਦ ਕਰਾ ਕੇ ਰਹਾਂਗੇ, ਝੂਠਾ ਪਰਚਾ ਰੱਦ ਕਰਾ ਕੇ ਰਹਾਂਗੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjabpolice ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਪਰਚਾ ਰੱਦ ਕਰਾ ਕੇ ਹਟਾਂਗੇ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਦੱਦਾਹੂਰ, ਮੌਜੂਦਾ ਸਰਪੰਚ ਦੇ ਮੈਂ ਘਰ ਵਾਲਾ।
ਤੇ ਆਪਣੇ ਇਹ ਜਿਹੜੇ ਅੱਜ ਪੰਚਾਇਤ ਯੂਨੀਅਨ ਇਕੱਠੀ ਹੋਈ ਹੈ ਤੁਹਾਡੇ ਹੱਕ 'ਚ, ਮਸਲ ਮਸਲਾ ਕੀ ਹੈ ਜੀ?
ਇਹ ਮਸਲਾ ਵੀਰ ਜੀ ਦਸ ਮਈ ਨੂੰ ਸਾਡੇ ਖੇਤ ਦੇ ਗੁਆਂਢ ਦੇ ਵਿੱਚ ਮਾਈਨਿੰਗ ਕਰਦੇ ਸੀਗੇ ਸਾਡੇ ਪਿੰਡ ਦੇ ਬੰਦੇ। ਜ਼ਮੀਨ ਉਹ ਚੰਡੀਗੜ੍ਹ ਫਤਿਹਗੜ੍ਹ ਸਾਹਿਬ ਕੰਨੀ ਪਿੰਡ ਪੈਂਦਾ ਚੁੰਨੀ ਕਲਾਂ, ਉੱਥੋਂ ਦੀ ਆ। ਮਾਈਨਿੰਗ ਤਾਂ ਇਹ ਤਿੰਨ ਸਾਲਾਂ ਤੋਂ ਤਕਰੀਬਨ ਕਰਦੇ ਆ, ਬਰੇਤੀ ਬਰੂਤੀ ਕੱਢ ਕੇ ਵਿੱਚ ਹੀ। ਅਸੀਂ ਚਲੋ ਕਿਸੇ ਨੂੰ ਕੀ ਕਹਿਣਾ ਜਦੋਂ ਆਪਦੇ ਖੇਤ 'ਚ ਕਰਦੇ ਆ। ਪਰ ਜਦੋਂ ਸਾਡੇ ਖੇਤ ਦੇ ਨਾਲ ਆ ਕੇ ਗਿਆਰਾਂ ਬਾਰਾਂ ਫੁੱਟ ਇਹਨਾਂ ਨੇ ਨੀਵਾਂ ਕਰਤਾ, ਡੂੰਘਾ ਖੇਤ ਕਰਤਾ, ਸਾਡੇ ਖੇਤ ਵਾਲੇ ਠੇਕੇ ਤੇ ਲੈਣੋਂ ਹਟ ਕੇ ਜ਼ਮੀਨ, ਤਾਂ ਅਸੀਂ ਇਹਨੂੰ ਰੋਕਿਆ। ਪੰਚਾਇਤ ਮੈਂਬਰਾਂ ਨੇ ਵੀ ਕਿਹਾ, ਨਾ ਹਟੇ, ਤਾਂ ਫਿਰ ਇਹ ਸ਼ਿਕਾਇਤ ਕੀਤੀ। ਜੋ ਸ਼ਿਕਾਇਤ ਕੀਤੀ, ਮਾਈਨਿੰਗ ਵਿਭਾਗ ਆਇਆ, ਆ ਕੇ ਉਹਨਾਂ ਨੇ ਮਿਹਨਤੀ ਵੀ ਕੀਤੀ, ਪਰ ਇਸ ਖੇਤ ਤੇ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਕਿਸੇ ਪਾਸੇ ਹੋਰ ਡੇਢ ਕੁ ਫੁੱਟ ਦੀ ਕਾਰਵਾਈ ਕਰਕੇ ਸਾਨੂੰ ਚੁੱਪ ਕਰਾਤਾ ਵੀ ਇਹਨਾਂ ਤੇ ਕਾਰਵਾਈ ਹੋਊਗੀ। ਜਿਹੜੀ ਅਸਲੀ ਬਾਰਾਂ ਗਿਆਰਾਂ ਫੁੱਟ ਦੀ ਮਾਈਨਿੰਗ ਕੀਤੀ ਹੈ ਨਾ, ਨੀਵੀਂ ਕੀਤੀ ਆ, ਅਸੀਂ ਚਾਹੁੰਦੇ ਆ ਵੀ ਉਹਦੇ ਤੇ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਆ। ਸਾਨੂੰ ਉਹਤੇ ਮਤਲਬ ਫੇਰ ਸਾਨੂੰ ਸਬਰ ਆਊਗਾ ਵੀ ਭਾਈ ਪੰਜਾਬ ਸਰਕਾਰ ਕੁਛ ਕਰ ਰਹੀ ਆ, ਕਿਉਂਕਿ ਪੰਜਾਬ ਸਰਕਾਰ ਦੇ ਨਾਲ ਅਸੀਂ ਖੜੇ ਆ। ਦੋ ਹਜ਼ਾਰ ਬਾਈ ਚ ਭਗਵੰਤ ਮਾਨ ਜੀ ਨੂੰ ਵੋਟਾਂ ਪਾਈਆਂ ਬੜੀ ਖੁਸ਼ੀ ਨਾਲ। ਮੈਂ ਤਰਾਨਵੇਂ ਤੋਂ ਲੈ ਕੇ ਭਗਵੰਤ ਮਾਨ ਜੀ ਦਾ ਫੈਨ ਆ, ਪਰ ਇੰਨਾ ਹੀ ਜ਼ਿਆਦਾ ਆਸ ਸੀਗੀ ਵੀ ਮਾਨ ਸਾਹਿਬ ਆਏ ਆ ਤੇ ਹੁਣ ਕੁਛ ਪੰਜਾਬ ਦਾ ਬਦਲੂਗਾ। ਪਰ ਮੈਂ ਸਮਝਦਾ ਵੀ ਇਹ ਦੇਖੋ, ਲੋਕਾਂ ਨੂੰ ਤਾਂ ਇਹ ਕਹਿੰਦੇ ਵੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਪਰ ਮੈਂ ਕਹਿੰਦਾ ਸਾਡੇ ਨਾਲ ਕਿ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ ਵੀ ਜਿਹੜਾ ਅਸੀਂ ਸੱਚ ਤੇ ਚੱਲਦੇ ਆ ਤਾਂ ਸਾਨੂੰ ਸੱਚ ਦਾ ਆਹ ਸਿਲਾ ਮਿਲਣਾਗਾ। ਹੁਣ ਸਰਪੰਚਾਂ ਤੇ ਜਾਂ ਆਗੂਆਂ ਬੰਦਿਆਂ ਤੇ ਉਨਾਸੀ ਵੀਹ ਦੇ ਪਰਚੇ ਹੋਣਗੇ ਲੁੱਟਾਂ ਖੋਹਾਂ ਦੇ, ਵੀ ਜਿਹੜੀ ਲੁੱਟ ਖੋਹ ਕਦੇ ਭਾਨੇ ਸਿੱਧੂ ਤੇ ਪਤਾ ਚੈਨੀ ਚੋਰ ਦਾ, ਕਦੇ ਮੇਰੇ ਤੇ ਮੋਬਾਈਲ। ਜਿਹੜਾ ਮੋਬਾਈਲ ਹੈ ਜੀ ਉਹ ਸਿਰਫ ਸੱਤ ਅੱਠ ਸੌ ਰੁਪਏ ਦਾ ਮੋਬਾਈਲ ਆ, ਬਟਨ ਵਾਲਾ ਨੋਕੀਆ ਦਾ, ਜਿਹਦੀ ਹਜ਼ਾਰ ਕੁ ਰੁਪਈਆ ਨਵੇਂ ਦੀ ਕੀਮਤ ਆ।
ਉਲਟਾ ਮੇਰੇ ਤੇ ਪਾਇਆ ਗਿਆ ਪਰਚਾ, ਕਿਉਂਕਿ ਸਾਡੇ ਤੇ ਪੁਲਿਸ ਲੱਗਦੀ ਆ। ਕਾਰਨ ਇਹ ਆ, ਦੋ ਹਜ਼ਾਰ ਚੌਦਾਂ ਦੇ ਵਿੱਚ ਏਐਸਆਈ ਬਲੌਰ ਸਿੰਘ ਨੇ ਮੇਰੇ ਤੇ ਪਰਚਾ ਕੀਤਾ ਸੀਗਾ ਤਿੰਨ ਸੌ ਤਰਵੰਜਾ ਦਾ, ਜਾਂ ਹੋਰ ਤਰ੍ਹਾਂ ਵੀ ਸੀਗੀਆਂ, ਉਹ 'ਚ ਮੈਂ ਬਰੀ ਹੋ ਗਿਆ, ਮੈਂ ਮਾਨਹਾਨੀ ਦਾ ਕੇਸ ਲਾਤਾ। ਇੱਕ ਹੋਰ ਰੰਜਿਸ਼ ਰੱਖਦੇ ਆ। ਇੱਕ ਅਸੀਂ ਚੌਂਕੀ ਚਕਵਾਈ ਸੀਗੀ ਜੀ, ਇਹਨਾਂ ਤੋਂ ਸਾਡੇ ਖੇਤ 'ਚ ਬੈਠੇ ਸੀਗੇ, ਇੱਕ ਹੋਰ ਰੰਜਿਸ਼ ਰੱਖਦੇ ਆ। ਇੱਕ ਮੇਰੇ ਬਾਪੂ ਤੇ ਇਹਨਾਂ ਨੇ ਕੇਸ ਕਰਤਾ ਸੀਗਾ, ਜਦੋਂ ਅਸੀਂ ਜਿੱਤ ਗਏ ਉਦੋਂ ਅਸੀਂ ਮਾਨਹਾਨੀ ਦਾ ਕੇਸ ਛੇ ਸੱਤ ਪੁਲਿਸ ਅਫਸਰਾਂ ਤੇ ਕੀਤਾ ਵਾ ਮਹਿਲਕਲਾਂ ਥਾਣੇ ਦੇ ਤੇ, ਉਹ ਰੰਜਿਸ਼ ਰੱਖਦੇ ਆ। ਸਭ ਤੋਂ ਮੇਨ ਗੱਲ, ਸੱਤ ਮਾਰਚ ਨੂੰ ਸਾਡੇ ਪਿੰਡ ਅਠਾਰਾਂ ਵੀਹ ਗਾਈਆਂ ਵੱਢ ਕੇ ਸਿੱਟੀਆਂ ਗਈਆਂ ਕਿਸੇ ਨੇ। ਅਸੀਂ ਉਹਦੀ ਇਨਕੁਆਇਰੀ ਲਈ ਪੁਲਿਸ ਨੇ ਪਰਚਾ ਦਰਜ ਕਰਵਾਇਆ। ਉਹ ਕਹਿੰਦੇ ਸੀਗੇ ਵੀ ਅਸੀਂ ਭਾਈ ਇਹ ਗੱਲ ਅੰਡਰਗਰਾਉਂਡ ਰੱਖਣੀ ਆ, ਪਰ ਉਹਨਾਂ ਨੇ ਅਸੀਂ ਸਾਨੂੰ ਇਹ ਲੱਗਿਆ ਵੀ ਯਾਰ ਗਾਈਆਂ ਮਾਰੀਆਂ ਨੇ, ਜੀਵ ਹੱਤਿਆ ਹੋਈ ਆ, ਵੀ ਆਪਾਂ ਉਹਨਾਂ ਘਿਨਾਉਣੇ ਜਿਹੜੇ ਮੁਲਜ਼ਮ ਬੰਦੇ ਆ ਉਹਨਾਂ ਨੂੰ ਮੂਹਰੇ ਲਿਆਵਾਂਗੇ। ਐਫ ਆਈ ਆਰ ਕਰਾਈ, ਉਹ ਮੇਰੇ ਨਾਲ ਰੰਜਿਸ਼ ਰੱਖਦੇ ਸੀ। ਉਸ ਦਿਨ ਵੀ ਮੇਰੇ ਯਾਦ ਕਰਾਇਆ, ਕਦੇ ਯਾਰ ਤੇਰਾ ਬਲੌਰ ਨਾਲ ਰੌਲਾ, ਕਦੇ ਤੈਨੂੰ ਸਾਡੇ ਬੰਦਿਆਂ ਤੇ ਤੂੰ ਕੇਸ ਕਰਦਾ ਪੁਲਿਸ ਤੇ ਮਾਨਹਾਨੀ ਦੇ, ਕਦੇ ਤੂੰ ਗਾਈਆਂ ਵਾਲਾ ਕੰਮ ਮੁੱਦਾ ਉਠਾਉਣਾਗਾ। ਚਲੋ ਇਹ ਗੱਲਾਂ ਸਾਰੀਆਂ ਕਰਕੇ ਇਹਨਾਂ ਨੇ ਆਪ ਦੀ ਰੰਜਿਸ਼ ਕੱਢੀ ਆ, ਇਹਨਾਂ ਨੂੰ ਸਾਡੇ ਪਿੰਡ ਵਾਲਿਆਂ ਨੂੰ ਵਰਤਿਆ ਗਿਆ। ਪਹਿਲਾਂ ਤਾਂ ਜੀ ਅਸੀਂ ਪਿੰਡ ਪੱਧਰ ਤੇ ਉਹਨਾਂ ਨੂੰ ਕਿਹਾ ਯਾਰ ਆਪਾਂ ਇਹ ਕੰਮ ਨਹੀਂ ਕਰਨਾ, ਚਲੋ ਉਹ ਨਹੀਂ ਹਟੇ। ਫੇਰ ਜੀ ਅਸੀਂ ਭਗਵੰਤ ਮਾਨ ਜੀ ਨੂੰ ਉਹਨਾਂ ਦੇ ਅਸੀਂ ਪੇਜ ਤੇ ਜਾ ਕੇ ਉਹਨਾਂ ਨੂੰ ਸ਼ਿਕਾਇਤਾਂ ਕੀਤੀਆਂ ਵੀ ਮਾਈਨਿੰਗ ਆਪਾਂ ਰੋਕ ਰਹੇ ਹਾਂ ਜੀ। ਆਹ ਸਾਰੀਆਂ ਸ਼ਿਕਾਇਤਾਂ ਭਗਵੰਤ ਮਾਨ ਜੀ ਨੂੰ ਮਾਰਚ ਜਾਂ ਅਪ੍ਰੈਲ ਮਹੀਨੇ ਦੀਆਂ ਕੱਢੀਆਂ ਵੀਆਂ, ਕੋਈ ਇਹ ਤੇ ਸੁਣਵਾਈ ਨਹੀਂ ਹੋਈ। ਫੇਰ ਜੀ ਦੇਖੋ ਆਹ ਅਸੀਂ ਇਨਕੁਆਇਰੀ ਲਈ ਵੀ ਜਿਹੜਾ ਮੇਰੇ ਤੇ ਭਾਈ ਪਰਚਾ ਗਲਤ ਹੋਇਆ, ਇਹਨਾਂ ਨੇ ਰਿਜੈਕਟ ਕਰਤੀ ਪੁਲਿਸ ਵਾਲਿਆਂ ਨੇ, SSP ਬਰਨਾਲਾ ਨੇ। ਆਹ ਦਬਲਾ ਆਹ ਆਹ ਸਾਰੇ ਸਰਪੰਚ ਸਾਹਿਬਾਨ ਸਾਡੀ ਬਲਾਕ ਦੇ ਸੱਤੀ ਸੈਂਤੀ ਸਰਪੰਚਾਂ ਨੇ ਮੇਰੇ ਹੱਕ 'ਚ ਇਹ ਕਿਹਾ ਵੀ ਯਾਰ ਸਰਪੰਚ ਵੀ ਹੁਣ ਇਹ ਕੰਮ ਕਰਿਆ ਕਰਨਗੇ। ਫਿਰ ਦੇਖੋ ਜੀ ਆਹ ਆਹ ਚੌਂਕੀ ਵਾਲਾ ਜੀ, ਜਿਹੜਾ ਇਹ ਚੌਂਕੀ ਦਾ ਮਤਲਬ ਆਪਾਂ ਛੁਡਵਾਈ ਸੀਗੀ, ਇਹਨਾਂ ਤੋਂ ਲਿਖ ਕੇ ਲਿਆ ਸੀਗਾ। ਆਹ ਜੀ ਉਹ ਕੇਸ ਆ ਜਿਹੜਾ ਮਾਨਹਾਨੀ ਦਾ ਮੇਰੇ ਬਾਪੂ ਜਿੱਤਣ ਤੋਂ ਬਾਅਦ ਅਸੀਂ ਇਹਨਾਂ ਤੇ ਕੀਤਾ ਸੀਗਾ। ਆ ਆ ਇਹ ਐਸਆਈ ਬਲੌਰ ਸਿੰਘ ਵਾਲੇ ਕੇਸ 'ਚ ਮੈਂ ਬਰੀ ਹੋਇਆ ਸੀਗਾ ਜੀ, ਉਹ ਆ। ਫਿਰ ਆ ਮੈਂ ਪੰਚਾਇਤ ਦਾ ਸੋਸਾਇਟੀ ਮੈਂਬਰ ਰਿਹਾ ਜੀ ਤਿੰਨਾਂ ਪਿੰਡਾਂ ਦੀ ਦਾ। ਫਿਰ ਮੈਂ ਲੋਕ ਇਨਸਾਫ ਪਾਰਟੀ ਦਾ ਬਲਾਕ ਪ੍ਰਧਾਨ ਰਿਹਾ ਜੀ ਮੈਂ। ਆਹ ਦੇਖੋ ਸਾਨੂੰ ਵੋਟਾਂ ਇਸ ਪਿੰਡ ਚੋਂ ਪਈਆਂ, ਕਿੰਨੀਆਂ ਵੋਟਾਂ ਪੋਲ ਹੋਈਆਂ ਜੀ, ਤੇਰਾਂ ਸੌ ਸਤਵੰਜਾ ਵੋਟਾਂ ਪੋਲ ਹੋਈਆਂ ਜੀ, ਅੱਠ ਸੌ ਚੁਹੱਤਰ ਵੋਟਾਂ ਸਾਨੂੰ ਪਈਆਂ। ਅਸੀਂ ਕਦੇ ਇਹੋ ਜਿਹੇ ਕੰਮ ਕਰਾਂਗੇ? ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਕੋਲੇ ਬਹੁਤ ਵਧੀਆ ਟਾਈਮ ਪਾਸ ਜੋਗੀ ਜ਼ਮੀਨ ਜਾਇਦਾਦ ਘਰ-ਬਾਰ ਹੈਗਾ ਸਾਡਾ। ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਇਹ ਵਾਪਸ ਲੈ ਕੇ ਆਉਣੇ ਆ ਲੋਕ, ਸਾਡਾ ਜੀ ਕਰਦਾ ਮੇਰੇ ਬਾਪੂ ਕੋਲੇ ਬਾਰਾਂ ਤੇਰਾਂ ਕਰੋੜ ਦੀ ਪ੍ਰਾਪਰਟੀ ਆ, ਅਸੀਂ ਵੇਚ ਕੇ ਕੈਨੇਡਾ ਨੂੰ ਜਾਣ ਜਾਣ ਨੂੰ ਚਾਹੁੰਦੇ ਆ ਵੀ ਜੇ ਜਿਹਾ ਸਿਸਟਮ ਇੱਥੇ ਰਹਿਣਾ, ਸਾਨੂੰ ਤਾਂ ਡਰ ਲੱਗਦਾ ਪੁਲਿਸ ਤੋਂ। ਪੁਲਿਸ ਹਿਫਾਜ਼ਤ ਦੀ ਖਾਤਰ ਹੁੰਦੀ ਆ, ਪਰ ਸਾਡੇ ਨਾਲ ਧੱਕਾ ਹੋਇਆ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਚਾਹੁੰਦੇ ਆ ਜੀ ਭਗਵੰਤ ਮਾਨ ਸਾਹਿਬ ਨੂੰ ਵੀ ਗਰਾਊਂਡ ਲੈਵਲ ਤੇ ਆਓ, ਕੱਲੀਆਂ ਬਿਜਲੀਆਂ ਦੇ ਬਿੱਲ ਮਾਫ ਕਰਕੇ ਆਪਣੀਆਂ ਗੱਲਾਂ ਨਹੀਂ ਬਣਨੀਆਂ। ਤੁਸੀਂ ਗਰਾਊਂਡ ਲੈਵਲ ਤੇ ਆ ਕੇ ਦੇਖੋ ਲੋਕਾਂ ਦਾ ਧੱਕਾ ਕੀ ਹੋ ਰਿਹਾ। ਮੈਂ ਜੇਲ੍ਹ 'ਚ ਜਾ ਕੇ ਆਇਆ ਜੀ, ਬਹੁਤ ਨਜਾਇਜ਼ ਮੁੰਡੇ ਵੀ ਸਿੱਟੇ ਜਾਂਦੇ ਉੱਥੇ, ਬਹੁਤ ਧੱਕਾ ਹੋ ਰਿਹਾ। ਹਾਂ ਜੀ, ਜੇ ਮੇਰੇ ਨਗਰ ਦੇ ਲੋਕ ਜਾਂ ਉਗਰਾਹਾਂ ਦੇ ਸਾਡੇ ਪ੍ਰਧਾਨ ਜੀ ਬੈਠੇ ਆ, ਆਪਣੇ ਰਾਏਕੋਟ ਤੋਂ ਸਰਪੰਚ ਸਾਹਿਬਾਨ ਬੈਠੇ ਆ ਆਪਣੇ ਪਿੰਡਾਂ ਦੇ ਆਏ ਬਲਾਕ ਦੇ, ਫਿਰ ਅਸੀਂ ਜੇ ਨਾ ਕੋਈ ਪਰਚਾ ਰੱਦ ਹੋਊਗਾ ਜਾਂ ਮੇਰੀ ਇਨਕੁਆਇਰੀ ਇਹ ਨਹੀਂ ਦੇਖਣਗੇ, ਪਿੰਡ 'ਚ ਆ ਕੇ ਪਤਾ ਕਰਨ ਜੀ ਇਹਨੇ ਉੱਥੇ ਬੈਠੇ ਨੇ ਰਿਜੈਕਟ ਕਰਤੀ, ਇਹ ਕਿਹੜੀ ਗੱਲ ਹੋਈ? ਪਿੰਡ 'ਚ ਆ ਕੇ ਪਤਾ ਕਰਨ, ਪਿੰਡ ਦੇ ਲੋਕ ਮੈਨੂੰ ਇਹ ਕਹਿੰਦੇ ਵੀ ਇਹ ਚੋਰ ਆ, ਡਾਕੂ ਆ ਕੋਈ। ਇੱਕ ਵਾਰ ਇਹ ਲੋਕ ਕਹਿ ਦੇਣ ਮੈਂ ਕੋਈ ਅਪੀਲ ਨਹੀਂ ਕਰਦਾ, ਮੈਨੂੰ ਸਜ਼ਾ ਦੇਣ।
ਮੈਂ ਕਹਿੰਦਾ ਵੀ ਜਿਹੜੇ ਬੰਦੇ ਨੇ ਮੇਰੇ ਤੇ ਪਰਚਾ ਕਰਾਇਆ, ਜੇ ਵਾਹਿਗੁਰੂ ਹਾਏ ਨਹਿਰ ਮੰਨ ਕੇ ਉਹ ਵੀ ਕਹਿ ਦੇਣ ਵੀ ਇਹ ਚੋਰ ਆ, ਤਾਂ ਮੈਂ ਕੋਈ ਅਪੀਲ ਨਹੀਂ ਕਰਦਾ। ਉਹ ਵੀ ਨਹੀਂ ਕਹਿ ਸਕਦੇ, ਉਹਨਾਂ ਨੂੰ ਵੀ ਪਤਾ ਹੈਗਾ, ਪੁਲਿਸ ਨੂੰ ਵੀ ਪਤਾ ਹੈਗਾ। ਜਿੱਥੇ ਵੀ ਮੈਂ ਗਿਆ, ਜੇਲ੍ਹ ਦੇ ਸੁਪਰਡੈਂਟ ਤੋਂ ਲੈ ਕੇ ਕੈਦੀਆਂ ਤੱਕ, ਯਾਰ ਸਰਪੰਚ ਲੱਗਦਾ ਤੂੰ ਹੈ ਨਹੀਂ ਚੋਰੀ ਵਾਲਾ, ਇਹ ਪਰਚਾ ਕਿਵੇਂ ਹੋਇਆ? ਆਹ ਗੱਲਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਜੀ। ਦੇਖੋ, ਅੱਜ ਮੈਨੂੰ ਜਾਣਦੇ ਆ ਦਸਾਂ ਪਿੰਡਾਂ 'ਚ ਲੋਕ, ਕੱਲ ਨੂੰ ਮੇਰੇ ਜਵਾਕਾਂ ਦਾ ਤਾਂ ਅਗਲਾ ਕਹਿੰਦਾ ਵੀ ਯਾਰ ਤੁਹਾਡਾ ਬਾਪੂ ਸਰਪੰਚ ਸੀ ਤੇ ਡਾਕੂ ਵੀ ਸੀ ਨਾਲ। ਹੁਣ ਤੱਕ ਸੇਵਾ ਸਿੰਘ ਠੀਕਰੀਵਾਲ ਨੂੰ ਹੁਣ ਤੱਕ ਵਿੱਚ ਜਿਹੜੇ ਜਾਂਦੇ ਗੜਬੀ ਚੋਰ ਕਹਿੰਦੇ ਆ, ਮੈਨੂੰ ਜਿਹੜਾ ਜੇਲ੍ਹ 'ਚ ਜਾ ਕੇ ਪਤਾ ਲੱਗਿਆ। ਦੇਖੋ, ਉਹਨੇ ਕੁਰਬਾਨੀਆਂ ਕੀਤੀਆਂ ਹੋਣਗੀਆਂ, ਯਾਨੀ ਐਂ ਸਾਡੀ ਲ- ਲੱਤ ਪਾਉਣ ਵਾਲੀ ਗੱਲ ਕਰਤੀ ਜੀ ਇਹ ਤਾਂ।
ਕੀ ਨਾਂ ਤੁਹਾਡਾ ਜੀ? ਅੱਜ ਜਿਹੜੀ ਤੁਹਾਡੀ ਇੱਥੇ ਮੀਟਿੰਗ ਹੋਈ ਆ ਤੇ ਕਿਸ ਤਰ੍ਹਾਂ
ਮੇਰਾ ਨਾਮ ਸੁਖਪਾਲ ਸਿੰਘ ਸਰਪੰਚ। ਮੇਰਾ ਨਾਮ ਸੁਖਪਾਲ ਸਿੰਘ ਸਰਪੰਚ ਪਿੰਡ ਗੋਇੰਦਵਾਲ।
ਤੇ ਅੱਜ ਜਿਹੜੀ ਤੁਹਾਡੀ ਪੰਚਾਇਤ ਯੂਨੀਅਨ ਦੀ ਮੀਟਿੰਗ ਹੋਈ ਆ, ਉਹ ਕਿਸ ਤਰ੍ਹਾਂ ਸੀ?
ਅੱਜ ਜੋ ਵੀ ਸਾਡੇ ਜਿਹੜਾ ਦੱਦਾਹੂਰ ਦਾ ਅ, ਸਰਪੰਚ ਆ, ਉਹਦੇ ਪਤੀ ਦੇ ਨਾਲ ਸੁਖਵਿੰਦਰ ਸਿੰਘ ਦੇ ਨਾਲ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਜਿਹੜਾ ਧੱਕਾ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਵੱਲੋਂ, ਮਹਿਲ ਕਲਾਂ ਥਾਣਾ ਵੱਲੋਂ ਉਹਨਾਂ ਤੇ ਇੱਕ ਝੂਠਾ ਚੋਰੀ ਦਾ ਜਿਹੜਾ ਪਰਚਾ ਦਿੱਤਾ ਗਿਆ। ਉਹਦੇ ਸੰਬੰਧ ਵਿੱਚ ਅੱਜ ਅਸੀਂ ਇੱਥੇ ਇਕੱਤਰ ਹੋਏ ਸੀਗੇ। ਸਾਰਿਆਂ ਨੇ ਮਿਲ ਕੇ ਇਹ ਤਹੱਈਆ ਕਰਿਆ ਵੀ ਜੋ ਵੀ ਇਸ ਵਿਅਕਤੀ ਸੁਖਵਿੰਦਰ ਸਿੰਘ ਦੀ ਤੇ ਪਰਚਾ ਪਾਇਆ ਗਿਆ ਵਾ, ਬਿਲਕੁਲ ਝੂਠਾ ਵਾ। ਇਹ ਇਹਦੇ ਵਿੱਚ ਕੋਈ ਵੀ ਇੱਕ ਪਰਸੈਂਟ ਵੀ ਸੱਚਾਈ ਨਹੀਂ ਹੈਗੀ, ਕਿਉਂਕਿ ਸਰਪੰਚ ਉੱਪਰ ਮੋਬਾਈਲ ਚੋਰੀ ਕਰਨ ਦਾ ਜਿਹੜਾ ਪਰਚਾ ਦਿੱਤਾ ਗਿਆ, ਜੋ ਕਿ ਪੰਜ ਸੱਤ ਸੌ ਰੁਪਏ ਦਾ ਜਿਹੜਾ ਮੋਬਾਈਲ ਆ, ਸਰਪੰਚ ਜਿਹੜਾ ਹੈਗਾ ਕਦੇ ਜਿਹਨੂੰ ਲੋਕਾਂ ਨੇ ਚੁਣਿਆ ਹੋਵੇ ਜਾਂ ਜਿਹੜਾ ਹੈਗਾ ਵਾ ਜ਼ਿੰਮੇਵਾਰ ਬੰਦੇ ਹੋਣ, ਉਹ ਕਦੇ ਵੀ ਜਿਹੜਾ ਹੈਗਾ ਕਿਸੇ ਦੇ ਨਾਲ ਅਜਿਹਾ ਕੰਮ ਨਹੀਂ ਕਰਦੇ। ਪਰ ਸਰਕਾਰ ਨੇ ਜਿਹੜਾ ਨਜਾਇਜ਼ ਮਾਈਨਿੰਗ ਦੀਆਂ ਗੱਲਾਂ ਕਰਦੇ ਆ, ਉਹਨੂੰ ਰੋਕਣ ਦੇ ਲਈ ਸੁਖਵਿੰਦਰ ਸਿੰਘ ਜੀ ਉੱਥੇ ਗਏ ਸੀ। ਬਾਰਾਂ ਚੌਦਾਂ ਫੁੱਟ ਜਿਹੜਾ ਡੂੰਘੀ ਮਾਈਨਿੰਗ ਹੋ ਰਹੀ ਸੀ, ਪਰ ਮਾਈਨਿੰਗ ਰੋਕਣ ਦੀ ਬਜਾਏ ਉਲਟਾ ਸੁਖਵਿੰਦਰ ਸਿੰਘ ਜੀ ਤੇ ਪਰਚਾ ਦਰਜ ਕੀਤਾ ਗਿਆ, ਜਿਹਦੀ ਅਸੀਂ ਸਖਤ ਸ਼ਬਦ ਵਿੱਚ ਨਿਖੇਧੀ ਕਰਦੇ ਹਾਂ।
ਤਾਂ ਆਪਣੀ ਸਰਪੰਚ ਸਾਹਿਬ, ਜੇਕਰ ਸਰਕਾਰ ਨੇ ਤੁਹਾਡੀ ਇਹ ਗੱਲ ਪਰਚਾ ਨਾ ਰੱਦ ਕੀਤਾ ਜਿਸ ਤਰ੍ਹਾਂ ਤੁਸੀਂ ਮੰਗ ਕਰ ਰਹੇ ਹੋ, ਤਾਂ ਅਗਲੀ ਤੁਹਾਡੀ ਕੀ ਰਣਨੀਤੀ ਹੋਊਗੀ?
ਅਗਲੀ ਅਸੀਂ ਸਾਰੀ ਜਿੰਨੇ ਵੀ ਅਹ, ਸਾਡੇ ਬਲੈ- ਅਹ, ਬਲਾਕ ਰਾਏਕੋਟ ਦੀ ਸਰਪੰਚਾਂ ਦੀ ਯੂਨੀਅਨ ਆ, ਪੰਚਾਇਤਾਂ ਯੂਨੀਅਨ ਆ, ਉਹਦੇ 'ਚ ਅਸੀਂ ਪ੍ਰੋਗਰਾਮ ਉਲੀਕ ਕੇ ਅਗਲਾ ਪ੍ਰੋਗਰਾਮ ਜੋ ਧਰਨਾ ਮੁਜ਼ਾਹਰਾ ਹੋਊ, ਉਹਦੇ ਸੰਬੰਧ ਲਈ ਅਸੀਂ ਇਕੱਤਰ ਹੋ ਕੇ ਸਾਰਾ ਜਿਹੜਾ ਹੈਗਾ ਵਾਧਾ ਕਦਮ ਚੁੱਕਾਂਗੇ। ਜਿੰਨਾ ਚਿਰ ਤੱਕ ਇਹ ਪਰਚਾ ਖਾਰਜ ਨਹੀਂ ਕੀਤਾ ਜਾ ਸ- ਜਾਂਦਾ ਜਾਂ ਉਹਨਾਂ ਦੋਸ਼ੀਆਂ ਨੂੰ ਜਿਨ੍ਹਾਂ ਨੇ ਪਰਚਾ ਦਰਜ ਕਰਿਆ ਸੀ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਈ, ਓਨਾ ਚਿਰ ਤੱਕ ਅਸੀਂ ਟਿਕ ਕੇ ਨਹੀਂ ਬੈਠਾਂਗੇ, ਅਸੀਂ ਸੰਘਰਸ਼ ਜਾਰੀ ਰੱਖਾਂਗੇ।